ਸਾਰਾ ਕਣੀ ਸਾਰਾ ਜਿਹੜੀ ਆਨਲਾਈਨ ਕਮਰੇ ਉੱਤੇ ਬੁੱਕ ਹੁੰਦੇ ਹਨ ਇਸ ਦੇ ਬਿਹਾਵ ਤੇ ਜਿਹੜੇ ਸਾਈਬਰ ਠਾਕ ਜਿਹੜੇ ਬੈਠੇ ਹਨ ਉਹ ਸੰਗਤਾਂ ਨੂੰ ਗੁਮਰਾਹ ਕਰਕੇ ਫਰਜੀ ਉਹਨਾਂ ਨੇ ਆਪਣੀਆਂ ਵੈਬਸਾਈਟ ਬਣਾਈਆਂ ਕਿਊ ਆਰ ਕੋਡ ਦਿੰਦੇ ਹਨ ਪੈਸੇ ਪਵਾ ਲੈਂਦੇ ਹਨ ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਨੇ ਤੇ ਸੰਗਤਾਂ ਜਿਹੜੀਆਂ ਮੁੜ ਕੇ ਸਾਡੇ ਕੋਲ ਕੰਪਲੇਨ ਕਰਦੇ ਆ ਸਾਡੇ ਕੋਲ ਤਕਰੀਬਨ 10 ਕ ਕੰਪਲੇਨ ਆ ਚੁੱਕੀਆਂ ਨੇ ਇੱਕ ਦੇ ਤੇ ਵਿਚਾਰੇ ਦੀ ਇੰਨੀ ਹੋ ਜੀ ਕਿ ਆ ਕਿ ਉਹਨੇ ਕਿਊ ਆਰ ਕੋਡ ਦਿੱਤਾ ਪਹਿਲਾਂ ਉਹਨੇ 3100 ਰੁਪਿਆ ਪਵਾਇਆ ਤੇ ਜਿਹੜੀ ਉਹਦੇ ਅਕਾਊਂਟ ਚ ਆਪਣੇ ਪਰਸਨਲ 40000 ਰੁਪਿਆ ਸੀ ਉਹ ਵੀ ਉਹਦਾ ਹੋ ਗਿਆ ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਹੀਆਂ ਵੈਬਸਾਈਟ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀਆਂ ਵੈਬਸਾਈਟ ਆ ਉਹਨਾਂ ਤੇ ਹੀ ਕਮਰਾ ਬੁੱਕ ਕੀਤਾ ਜਾਵੇ ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ ਤੇ ਬਕਾਇਦਾ ਉਹਨਾਂ ਨੂੰ ਰਸੀਪਟ ਵੀ ਮਿਲਦੀ ਆ ਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਹੀਂ ਹੁੰਦੀ ਚੋਣਾ ਹੈ ਪ੍ਰਸ਼ਾਸਨ ਨੂੰ ਕਿ ਘਟੋ ਘਟੇ ਤੇ ਇਮੀਜिएटਲੀ ਕਾਰਵਾਈ ਕੀਤੀ ਜਾਵੇ ਤਾਂ ਜੋ ਹੁਣ ਲਗਾਤਾਰ ਛੁੱਟੀਆਂ ਵੀ ਚੱਲ ਰਹੀਆਂ ਸੰਗਤਾਂ ਦਾ ਰਾਜ ਵੀ ਵਧ ਰਿਹਾ ਹਰ ਕਿਸੇ ਨੂੰ ਸੰਗਤ ਨੂੰ ਹੁੰਦੀ ਹੈ ਕਿ ਸਾਡਾ ਆਨਲਾਈਨ ਕਮਰਾ ਬੁੱਕ ਹੋ ਗਿਆ ਪਰ ਜਿਹੜੇ ਇਹੋ ਜਿਹੇ ਸਾਈਬਰ ਠੱਗ ਹੈ ਜਦੋਂ ਉਹ ਆਪਣੇ ਪੈਸੇ ਵਾ ਲੈ ਲੈਂਦੇ ਨੇ ਰਸੀਦ ਉਹਨਾਂ ਕੋਲ ਹੁੰਦੀ ਨਹੀਂ ਕੋਈ ਉਹ ਸਾਡੇ ਕੋ ਆਣ ਕੇ ਸਾਰਾ ਘੜੀ ਕਹਿੰਦੇ ਸਾਡਾ ਆਨਲਾਈਨ ਕਮਰਾ ਬੁੱਕ ਆ ਪਰ ਉਹ ਗੁੰਮਰਾਹ ਹੋ ਚੁੱਕੇ ਹੁੰਦੇ ਹਨ ਉਹਨਾਂ ਨੂੰ ਕੋਈ ਕਮਰਾ ਨਹੀਂ ਇਸ ਤਰ੍ਹਾਂ ਮਿਲਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਲੱਖਾਂ ਦੇ ਤੱਧਾਰ ਚ ਰੋਜ਼ ਹੀ ਹਰ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਉਹਨਾਂ ਦੀ ਰਹਿਸ਼ ਵਾਸਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਜਿਹੜੀਆਂ ਉਹ ਸਰਾਵਾਂ ਚ ਪ੍ਰਬੰਧ ਕੀਤੇ ਗਏ ਹਨ ਸਾਰਾ ਘਣੀ ਸਰਾ ਜਿਹੜੀ ਆਨਲਾਈਨ ਕਮਰੇ ਉਤੇ ਬੁੱਕ ਹੁੰਦੇ ਹਨ ਇਸ ਦੇ ਮਹਾਵਤੇ ਜਿਹੜੇ ਸਾਈਬਰ ਠਾਕ ਜਿਹੜੇ ਬੈਠੇ ਹਨ ਉਹ ਸੰਗਤਾਂ ਨੂੰ ਗੁਮਰਾਹ ਕਰ ਮੁੜ ਕੇ ਆਪਣਾ ਫੋਨ ਬੰਦ ਕਰਦੇ ਨੇ ਤੇ ਸੰਗਤਾਂ ਜਿਹੜੀਆਂ ਮੁੜ ਕੇ ਸਾਡੇ ਕੋਲ ਕੰਪਲੇਨ ਕਰਦੇ ਹਨ ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀਆਂ ਵੈਬਸਾਈਟ ਆ ਉਹਨਾਂ ਦੇ ਹੀ ਕਮਰਾ ਬੁੱਕ ਕੀਤਾ ਜਾਵੇ ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ ਤੇ ਬਕਾਇਦਾ ਉਹਨਾਂ ਨੂੰ ਰਸੀਪਟ ਵੀ ਮਿਲਦੀ ਆ ਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਹੀਂ ਹੁੰਦੀ ਇਹੋ ਜਿਹੇ ਠੱਗਾਂ ਤੋਂ ਸੰਗਤਾਂ ਨੂੰ ਵੀ ਬਚਣਾ ਚਾਹੀਦਾ ਤੇ ਸਾਨੂੰ ਆਪ ਵੀ ਸਾਰਿਆਂ ਨੂੰ ਵੇਰ ਹੋਣਾ ਜਿੱਦਾਂ ਮੈਂ ਮੀਡੀਆ ਦੇ ਤੇ ਨੰਨਾਈ ਸੰਗਤਾਂ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਘਟੋ ਘਟ ਇਹੋ ਜਿਹੇ ਸਾਈਬਰ ਠਾਗਾ ਕੋ ਬਚੋ ਜਿਹੜੇ ਵਕ ਵਕ ਤਰਾਂ ਸਾਡੀਆਂ ਸਰਾਮਾਂ ਦੀਆਂ ਫੋਟੋਆਂ ਲਾ ਕੇ ਸਾਡੇ ਜਿਹੜੇ ਉਹ ਸਰਾਮਾਂ ਦੇ ਕਮਰਿਆਂ ਦੇ ਜਾਣ ਕੇ ਗਲਤ ਫਰਜੀ ਅਕਾਊਂਟ ਬਣਾ ਕੇ ਜਿਹੜੇ ਉਹ ਪੈਸੇ ਵਾਰੇ ਉਹਨਾਂ ਨੂੰ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਅੱਜ ਅਸੀਂ ਕੰਪਲੇਨਟ ਕੀਤੀ ਆ ਉਥੇ ਇਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਆ ਕਿ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਮੈਂ ਸਰ ਕਿੰਨੇ ਕਿ ਲੋਕਾਂ ਦੀ ਕੰਪਲੇਟ ਆਈ ਹੈ ਕਿ ਸਹੀ ਹੋਈ ਹੈ ਜੀ ਸਾਡੇ ਕੋਲ ਤਕਰੀਬਨ 10 ਕੰਪਲੇਟ ਆ ਚੁੱਕੀਆਂ ਇੱਕ ਦੇ ਦੇ ਵਿਚਾਰੇ ਦੀ ਇੰਨੀ ਹੋ ਜਿੱਕਾ ਕਿ ਉਹਨੇ কিਓਰ ਕੋਡ ਦਿੱਤਾ ਪਹਿਲਾਂ ਉਹਨੇ 3100 ਰੁਪਇਆ ਭੋਇਆ ਜਿਹੜੀ ਉਹਦੇ ਅਕਾਊਂਟ ਚ ਆਪਣੇ ਪਰਸਨਲ 40000 ਰੁਪਇਆ ਸੀ ਉਹ ਵੀ ਉਹਦਾ ਹੋ ਗਿਆ ਨਿਕਲਿਆ ਗਿਆ ਇਸ ਤੋਂ ਪਹਿਲਾਂ ਵੀ ਠੱਗੀ ਦਾ ਮਾਮਲਾ ਆਇਆ ਸੀ ਜਦੋਂ ਕਸ਼ੋਰ ਲਖੀਆ ਇਹੀਆਂ ਬਾਤਾਂ ਕਦੇ ਨਹੀਂ ਕੀਤੀਆਂ ਇਹ ਤੋਂ ਪਹਿਲਾਂ ਵੀ ਇੱਕ ਠੱਗੀ ਦਾ ਆਇਆ ਸੀ ਸਾਡੇ ਸਾਹਮਣੇ ਉਹ ਬੰਦਾ ਤੇ ਟ੍ਰੇਸ ਨਹੀਂ ਹੋਇਆ ਪਰ ਘੱਟੋ-ਘੱਟ ਉਹਦਾ ਅਕਾਊਂਟ ਜ਼ਰੂਰ ਬੰਦ ਹੋ ਗਿਆ ਹੁਣ ਵੀ ਮੈਂ ਇਹਨਾਂ ਨੂੰ ਚੋਣਨਾ ਹੈ ਪ੍ਰਸ਼ਾਸਨ ਨੂੰ ਕਿ ਘੱਟੋ-ਘੱਟ ਇੱਥੇ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ ਤਾਂ ਜੋ ਹੁਣ ਲਗਾਤਾਰ ਛੁੱਟੀਆਂ ਵੀ ਚੱਲ ਰਹੀਆਂ ਸੰਗਤਾਂ ਦਾ ਰਾਜ ਵੀ ਵਧ ਰਿਹਾ ਹਰ ਕਿਸੇ ਨੂੰ ਸੰਗਤ ਨੂੰ ਹੁੰਦੀ ਆ ਕਿ ਸਾਡਾ ਆਨਲਾਈਨ ਕਮਰਾ ਬੁੱਕ ਹੋ ਗਿਆ ਪਰ ਜਿਹੜੇ ਇਹੋ ਜਿਹੇ ਸਾਈਬਰ ਠੱਗ ਹੈ ਜਦੋਂ ਉਹ ਆਪਣੇ ਪੈਸੇ ਵਾ ਲੈ ਲੈਂਦੇ ਨੇ ਰਸੀਦ ਉਹਨਾਂ ਕੋਲ ਹੁੰਦੀ ਨਹੀਂ ਕੋਈ ਉਹ ਸਾਡੇ ਕੋਲ ਆਣ ਕੇ ਸਾਰਾ ਘੜੀ ਕਹਿੰਦੇ ਸਾਡ ਸਿੰਘ ਮੈਨੇਜਰ ਸਾਰਾ ਗੜੀ ਸਰਾ ਉਹਨਾਂ ਨੇ ਕੰਪਲੇਨਟ ਦਿੱਤੀ ਹੈ ਕਿ ਯਾਤਰੀਆਂ ਨਾਲ ਠੱਗੀਆਂ ਠੋਰੀਆਂ ਹੋ ਰਹੀਆਂ ਕਿਸੇ ਬੰਦੇ ਨੇ ਫੇਕ ਅਕਾਊਂਟ ਬਣਾਇਆ ਹੈ ਫੇਕ QR ਕੋਡ ਬਣਾਇਆ ਹੈ ਆਨਲਾਈਨ ਤੇ ਜਦੋਂ ਕੋਈ ਬੁੱਕ ਕਰਾਉਂਦੇ ਆ ਤੇ ਉਹ ਆਪਣੇ ਅਕਾਊਂਟ ਵਿੱਚ ਪੈਸੇ ਪਵਾ ਲੈਂਦਾ ਹੈ ਤੇ ਗੁਰਪ੍ਰੀਤ ਸਿੰਘ ਜੀ ਨੇ ਕੰਪਲੇਨਟ ਦਿੱਤੀ ਹੈ ਤੇ ਅਸੀਂ ਹੁਣ ਪੜਤਾਲ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਜੀ ਇਸ ਤੋਂ ਪਹਿਲਾਂ ਵੀ ਇੱਕ ਵਾਰ ਐਫਐਸਆਈ ਹੋ ਚੁੱਕਾ ਹੈ ਕਿ ਸਾਰਾ ਗੜੀ ਦੇ ਨਾਮ ਤੇ ਬਹੁਤ ਬੜੀ ਗੱਲ ਹੈ ਇਹ ਗੱਲ ਇਹ ਕਿਸ ਤਰ੍ਹਾਂ ਦੇਖੋ ਕਿ ਸਾਡਾ ਵੀ ਸਟਾਰਟ ਨਹੀਂ ਹੋ ਰਿਹਾ ਅਸੀਂ ਪੂਰੇ ਪ੍ਰੀਕਾਸ਼ਨਸ ਵੀ ਲੈ ਰਹੇ ਆਂ ਤੇ ਅਸੀਂ ਜਿਹੜੇ ਕਸਟਮਰਸ ਹੈਗੇ ਆ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆਂ ਕਿ ਉਹ ਪੂਰੇ ਅਵੇਅਰ ਰਹਿਣ ਤੇ ਪੂਰੇ ਵੈਰੀਫਾਈ ਕਰਕੇ ਤਾਂ ਹੀ ਅਕਾਊਂਟ ਇਸ ਪੈਸਵਨ ਕੱਲੇ ਸਾਰਾ ਗੜੀ ਦੀ ਸਾਰਗੜੀ ਸਰਾਂਦੇ ਨਹੀਂ ਵੈਸੇ ਵੀ ਕੁਝ ਖਰੀਦੋ ਫਰੋਤ ਵੀ ਕਰਦੇ ਆ ਕਿਤੇ ਬੁਕਿੰਗ ਹੋਟਲ ਵਗਰਾ ਦੀ ਬੁਕਿੰਗ ਵੀ ਕਰਾਂਦੇ ਆ ਕਿ ਆਨਲਾਈਨ ਵੀ ਪਰਚੇਸ ਕਰਦੇ ਆ ਤਾਂ ਉਹਦਾ ਵੀ ਖਿਆਲ ਰੱਖਣਾ ਲੱਗਦਾ ਸੌਫਟ ਟਾਰਗੇਟ ਨਹੀਂ ਕਿ ਬਹੁਤ ਸਾਰੇ ਸਬਾਨੀ ਆਉਂਦੇ ਨੇ ਸਤਨਿਕ ਜਿਹੜੇ ਤੋਂ ਕਿ ਲੱਗਦਾ ਜਿ ਸੌਫਟ ਟਾਰਗੇਟ ਕਰਕੇ ਹੀ ਨਹੀਂ ਆਪਣਾ ਕਰ ਲੈਣੇ ਚੋਣ ਚੋਣ ਦੇਖੋ ਇਹ ਕਾਫੀ ਥਾਂ ਤੇ ਫਰਾਡ ਹੋ ਰਿਹਾ ਹੈ ਕਾਫੀ ਤਰ੍ਹਾਂ ਦੇ ਫਰਾਡ ਹੋ ਰਿਹਾ ਹੈ ਤੇ ਪੁਲਿਸ ਕਾਫੀ ਹੱਦ ਤੱਕ ਕਾਮਯਾਬੀ ਹੁੰਦੀ ਹੈ ਇਹਨਾਂ ਨੂੰ ਨਾਕਰ ਕਰਨੇ ਚ ਤੇ ਅਸੀਂ ਕਰ ਵੀ ਰਹੇ ਹਾਂ ਤੇ ਇਹਦੇ ਬਾਰੇ ਵੀ ਅਸੀਂ ਕਰਕੇ ਤੁਹਾਨੂੰ ਦੱਸਾਂਗੇ ਅਕਸਰ ਪਲਾਜ਼ਾ ਦੇ ਵਿੱਚ ਵੀ ਕੁਝ ਲੋਕ ਇਸ ਤਰੀ ਲੰਮੇ ਪਏ ਰਹਿੰਦੇ ਨੇ ਕੋਈ ਵੈਰੀਫਿਕੇਸ਼ਨ ਨਹੀਂ ਉਹਨਾਂ ਕੋਸ਼ਿਸ਼ ਹੀ ਹੈਗੀ ਔਰ ਕਈ ਵਾਰੀ ਉਹ ਆਪਣਾ ਲੋਨ ਚੋਰੀ ਵੀ ਕਰਦੇ ਨੇ ਸਾਡੀ ਪੀਸੀਆਰ ਪਾਰਟੀਆਂ ਤੇ ਪੈਟਰੋਲਿੰਗ ਦੇ ਥਾਣੇ ਦੀ ਗਸ਼ਤ ਸਾਡੀ ਉੱਥੇ ਮੌਜੂਦ ਹੁੰਦੀ ਹੈ ਜੇ ਕੋਈ ਵੀ ਸੰਸ਼ਕਾ ਲੱਗਦਾ ਅਸੀਂ ਜ਼ਰੂਰ ਉਹਨਾਂ ਨੂੰ ਵੈਰੀਫਾਈ ਕਰਦੇ ਜੇ ਕਿਸੇ ਦਿਨ ਨੋਟਿਸ ਵਿੱਚ ਕੁਝ ਆਏ ਤਾਂ ਕੰਟਰੋਲ ਰੂਮ ਦਾ ਨਾਮ